ਹਾਂਜੀ ਵੀਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਅੱਜ ਦੀਵਾਲੀ ਦੇ ਤਿਉਹਾਰ ਕਰਕੇ ਪੰਜਾਬ 'ਚ ਘੱਟ ਤੇ ਹਰਿਆਣੇ 'ਚ ਵੀ ਦੋ ਜਗ੍ਹਾ ਤੇ ਕਬੱਡੀ ਕੱਪ ਨੇ ਮਿੱਤਰੋ, ਜਿਨ੍ਹਾਂ ਦੀ ਜਾਣਕਾਰੀ ਆਪਾਂ ਤੁਹਾਡੇ ਤੱਕ ਕਰਦੇ ਹਾਂ ਸਾਂਝੀ। ਸੋ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਹੀ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਜ਼ਰੂਰ ਕਰ ਦਿਓ। ਅੱਜ ਜੋ ਪਹਿਲਾ ਕਬੱਡੀ ਕੱਪ ਆ, ਬੜੌਦਾ ਉਚਾਨਾ, ਜ਼ਿਲ੍ਹਾ ਜੀਂਦ, ਜਿੱਥੇ ਕਬੱਡੀ ਓਪਨ ਦਾ ਪਹਿਲਾ ਇਨਾਮ 41,000 ਰੱਖਿਆ ਗਿਆ ਤੇ ਦੂਜਾ ਇਨਾਮ 31,000 ਆ ਤੇ ਨਾਲ ਹੀ ਇੱਥੇ ਤੀਸਰਾ ਇਨਾਮ 21,000 ਆ। ਬਾਕੀ ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ, ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਰੱਖੇ ਗਏ ਨੇ, ਜੋ ਹਰਿਆਣੇ ਵਾਲਿਆਂ ਨੇ ਵੀ ਸਿਰਾ ਕਰਵਾ ਰੱਖਿਆ। ਤੇ ਨਾਲ ਹੀ ਲੜਕੀਆਂ ਦੇ ਚਾਰ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਲੜਕੀਆਂ ਦਾ 21,000 ਤੇ ਦੂਸਰਾ ਇਨਾਮ 15,000 ਆ। ਲੜਕੀਆਂ ਲਈ ਵੀ ਸਰਪ੍ਰਾਈਜ਼ ਰੱਖਿਆ ਹੈ। ਕਬੱਡੀ HR ਤੇ ਇਸ ਦਾ ਲਾਈਵ ਚੱਲੇਗਾ ਅੱਜ ਦੇ ਦਿਨ ਦਾ ਮਿੱਤਰੋ, ਤਾਂ ਜੋ ਸ਼ਾਮ ਤੋਂ ਪਹਿਲਾਂ ਹੀ ਟਾਈਮ ਸਿਰ ਕਬੱਡੀ ਦੇ ਕੱਪ ਹੋਣਗੇ ਇਹ। ਅਗਲਾ ਜੋ ਕਬੱਡੀ ਕੱਪ ਹੈ, ਪਿੰਡ ਸਹਾਇੜਵਾ, ਜ਼ਿਲ੍ਹਾ ਹੁਸ਼ਿਆਰ, ਕਬੱਡੀ ਓਪਨ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ 21,000 ਅਤੇ ਦੂਸਰਾ ਇਨਾਮ 15,000 ਆ। ਨਾਲ ਹੀ ਤੀਜਾ ਇਨਾਮ 11,000 ਰੱਖਿਆ ਗਿਆ। ਬੈਸਟ ਤੇ ਰੇਡਰ ਲਈ ਕੱਪ ਰੱਖੇ ਗਏ ਨੇ। ਬਾਕੀ ਪੰਜਵਾਂ, ਛੇਵਾਂ ਜੋ ਵਧੀਆ ਇਨਾਮ ਰੱਖਦੇ ਨੇ ਹਰਿਆਣੇ ਵਾਲੇ। ਤੇ ਨਾਲ ਹੀ ਅੰਡਰ 18 ਸਰਕਲ ਕਬੱਡੀ ਪਲੇਅਰ ਜੋ ਇੱਕ ਪਿੰਡ ਓਪਨ ਦਾ ਹੋਊਗਾ, ਪਹਿਲਾ ਇਨਾਮ ਜਿੱਥੇ 11,000 ਰੱਖਿਆ ਗਿਆ, ਦੂਸਰਾ ਇਨਾਮ 7100 ਆ, ਨਾਲ ਹੀ ਤੀਸਰਾ ਇਨਾਮ 4100 ਆ। ਇੱਥੇ ਵੀ ਬੈਸਟ ਰੇਡਰ ਤੇ ਜਾਫੀ ਨੂੰ ਕੱਪ ਨੇ। ਬਾਕੀ ਕੰਟੈਕਟ ਨੰਬਰ ਦਿੱਤੇ ਹੋਏ ਨੇ। ਤਾਂ ਪੰਜਾਬ ਦੇ ਵਿੱਚ ਵੀ ਅੱਜ ਸਿਰੇ ਦਾ ਸ਼ੋਅ ਮੈਚ ਹੋਵੇਗਾ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ। ਇੱਥੇ ਚਾਰ ਕਲੱਬਾਂ ਦੇ ਮੈਚ ਹੋਣਗੇ ਮਿੱਤਰੋ। ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਜੀ ਕਬੱਡੀ ਕਲੱਬ ਚੋਲਾ ਸਾਹਿਬ, ਗੱਗੀ ਖੀਰਾਂ ਵਾਲੀ ਸਪੋਰਟਸ ਕਲੱਬ ਖੀਰਾਂ ਵਾਲੀ, ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ। ਚੋਟੀ ਚੋਟੀ ਦੇ ਪਲੇਅਰ ਪਹੁੰਚਣਗੇ, ਬਹੁਤ ਸਿਰੇ ਦਾ ਸ਼ੋਅ ਮੈਚ ਹੋਣਗੇ। ਤੇ ਨਾਲ ਹੀ ਇਸ ਦਾ ਮਿੱਤਰੋ ਲਾਈਵ ਚੱਲੇਗਾ kabaddi live ਤੇ, ਤੇ PBTV live ਜੋ YouTube ਦੇ ਚੈਨਲ ਨੇ ਉਹਨਾਂ ਤੇ ਬਹੁਤ ਸਿਰੇ ਦੇ ਸ਼ੋਅ ਮੈਚ ਹੋਣਗੇ। ਇਨਾਮ ਜਿੱਥੇ ਪਹਿਲਾ 71,000 ਅਤੇ ਦੂਸਰਾ ਇਨਾਮ 61,000 ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਹੋਣਗੇ। ਬਾਕੀ ਮਿੱਤਰੋ, ਜਿਹੜੇ ਪਾਰਟੀਸਪੇਟ ਕਰਨਗੇ ਟੀਮਾਂ, ਉਹਨਾਂ ਲਈ ਵੀ 40-40 ਹਜ਼ਾਰ ਰੁਪਈਆ ਦਿੱਤਾ ਜਾਊਗਾ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ ਮਿੱਤਰੋ ਅੱਜ। ਬਾਕੀ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸਾਰੇ ਪਲੇਅਰਾਂ ਨੂੰ ਸੱਟਾਂ ਫੇਟਾਂ ਤੋਂ ਬਚ ਰੱਖੇ। ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਦੇ ਸਿਰ ਤੇ ਹੀ ਕਬੱਡੀ ਦੇਖਦੇ ਹਾਂ ਆਪਾਂ। ਧੰਨਵਾਦ ਜੀ।